ਸੁਖਬੀਰ ਸਿੰਘ ਬਾਦਲ ਇਸ ਵੇਲੇ ਚੁਫੇਰਿਓਂ ਘਿਰੇ ਨਜ਼ਰ ਆ ਰਹੇ ਨੇ। ਘਿਰੇ ਇਸ ਕਰਕੇ ਕਿਉਂਕਿ ਇੱਕ ਤਾਂ ਉਹਨਾਂ ਦੇ ਆਪਣੇ ਲੀਡਰ ਜਿਹੜੇ ਨੇ, ਉਹਨਾਂ ਬਾਰੇ ਵੀ ਕਨਫਰਮ ਨਹੀਂ ਹੈ ਕਿ ਕਿਹੜਾ ਲੀਡਰ ਉਹਨਾਂ ਦੇ ਹੱਕ 'ਚ ਪੂਰੇਗਾ, ਕਿਹੜਾ ਨਹੀਂ ਪੂਰੇਗਾ, ਔਰ ਦੂਜੇ ਪਾਸੇ ਜਿਹੜਾ ਬਾਗੀ ਧੜਾ ਉਹ ਮਜ਼ਬੂਤ ਹੋਈ ਜਾਂਦਾ, ਦਿਨੋਂ ਦਿਨ ਮਜ਼ਬੂਤ ਹੋਈ ਜਾਂਦਾ। ਆਏ ਦਿਨ ਬਾਗੀ ਧੜਾ ਕੋਈ ਇਹੋ ਜਿਹੀ ਚਾਲ ਚੱਲਦਾ ਹੈ, ਕੋਈ ਇਹੋ ਜਿਹਾ ਪੈਂਤੜਾ ਖੇਡਦਾ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਰ ਵਲਨਰੇਬਲ ਹੋ ਜਾਂਦੇ ਨੇ। ਖੈਰ, ਦੁਬਾਰਾ ਇੱਕ ਇਹੋ ਜਿਹੀ ਸਥਿਤੀ ਬਣ ਚੁੱਕੀ ਹੈ ਜਿਸ ਦੇ ਵਿੱਚ ਇੱਕ ਤਾਂ ਕੋਰ ਕਮੇਟੀ ਭੰਗ ਹੋ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਫਿਲਹਾਲ ਇਕੱਲੇ ਪਏ ਮਹਿਸੂਸ ਕਰ ਰਹੇ ਹੋ ਸਕਦੇ ਨੇ। ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਵਲਨਰੇਬਲ ਮਹਿਸੂਸ ਕਰ ਰਹੇ ਹੋਣ, ਕਿਉਂਕਿ ਇਹੋ ਜਿਹੀ ਸਿਚੁਏਸ਼ਨ ਬਣੀ ਹੋਈ ਹੈ। ਬਾਗੀ ਧੜਾ ਜਿਹੜਾ ਉਹ ਆਏ ਦਿਨ ਖਬਰਾਂ ਆ ਰਹੀਆਂ ਕਿ ਕਿਸੇ ਨੂੰ ਆਪਣੇ ਵੱਲ ਲਿਆਉਣ ਦੀ ਕੋਸ਼ਿਸ਼ ਕਰ ਰਿਹਾ, ਕਦੀ ਕੋਈ ਬਾਗੀ ਧੜੇ ਦੇ ਵਿੱਚ ਜੁਆਇਨ ਕਰ ਸਕਦਾ, ਇਹਦੇ ਬਾਰੇ ਖਬਰਾਂ ਚੱਲਦੀਆਂ ਪਈਆਂ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸੁਖਬੀਰ ਬਾਦਲ ਕਿਸ ਹਾਲਾਤ ਦੇ ਵਿੱਚ ਹੋਣਗੇ, ਸਮਝਿਆ ਜਾ ਸਕਦਾ ਹੈ। ਖੈਰ, ਸੁਖਬੀਰ ਸਿੰਘ ਬਾਦਲ akalidal ਦੇ ਪ੍ਰਧਾਨ ਤਾਂ ਨੇ, ਪਰ ਕਦੋਂ ਤੱਕ, ਇਹਦੇ ਬਾਰੇ ਚਰਚਾ ਜਿਹੜੀ ਹੈ ਉਹ ਚੱਲਦੀ ਪਈ ਹੈ। ਤੇ ਦੱਸਿਆ ਜਾ ਰਿਹਾ ਹੈ ਅੰਦਰ ਖਾਤੇ ਵੀ ਇਹੀ ਕੁਝ ਚੱਲਦਾ ਪਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਇੰਤਜ਼ਾਰ ਹੋ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਬਾਗੀ ਧੜਾ ਤੇ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਅਜੇ ਲੰਬਿਤ ਹੈ ਔਰ ਕਦ ਤੱਕ ਉਸੇ ਤਰ੍ਹਾਂ ਰਹੂਗਾ, ਇਹਦੇ ਬਾਰੇ ਚਰਚਾਵਾਂ ਅਜੇ ਚੱਲਦੀਆਂ ਪਈਆਂ ਨੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਦੋਂ ਆਪਣਾ ਫੈਸਲਾ ਸੁਣਾਇਆ ਜਾਂਦਾ ਹੈ, ਇਹ ਸਮੇਂ ਦੇ ਉੱਤੇ ਮੁਨੱਸਰ ਹੈ, ਪਰ ਇਸ ਦੇ ਬਾਵਜੂਦ ਚਰਚਾ ਇਹ ਚੱਲਦੀ ਪਈ ਹੈ ਕਿ ਸਿਰਫ ਫੈਸਲਾ ਉਡੀਕਿਆ ਜਾ ਰਿਹਾ ਹੈ ਤੇ ਜੇ ਫੈਸਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਆਉਂਦਾ ਤੇ ਇਹੋ ਜਿਹੀ ਸਥਿਤੀ ਦੇ ਵਿੱਚ ਕਈ ਲੀਡਰ ਜਿਹੜੇ ਨੇ ਉਹ ਬਾਦਲ ਦਾ ਪੱਲਾ ਛੱਡ ਵੀ ਸਕਦੇ ਨੇ। ਇਹ ਵੀ ਜਿਹੜੀਆਂ ਚਰਚਾਵਾਂ ਨੇ ਉਹ ਚੱਲਦੀਆਂ ਪਈਆਂ ਨੇ। ਦੂਜੇ ਪਾਸੇ ਜਨਰਲ ਹਾਊਸ ਦੀ ਮੀਟਿੰਗ ਜਿਹੜੀ ਹੈ ਉਹ ਆਉਂਦੇ ਕੁਝ ਦਿਨਾਂ ਦੇ ਵਿੱਚ ਜਾਂ ਆਉਂਦੇ ਇੱਕ ਮਹੀਨੇ ਦੇ ਵਿੱਚ ਸੱਦੀ ਜਾ ਸਕਦੀ ਹੈ, ਕਿਉਂਕਿ ਇੱਕ ਪਾਸੇ ਕੋਰ ਕਮੇਟੀ ਤਾਂ ਭੰਗ ਹੋ ਚੁੱਕੀ ਹੈ ਤੇ ਜਨਰਲ ਹਾਊਸ ਦੀ ਮੀਟਿੰਗ ਜਿਹੜੀ ਹੈ ਉਹ ਸੱਦਣੀ ਜ਼ਰੂਰੀ ਬਣਦੀ ਪਈ ਹੈ। ਇਸ ਦੇ ਵਿੱਚ ਅੱਗੇ ਕਿਸ ਤਰ੍ਹਾਂ ਕਾਰਜਸ਼ੀਲ ਹੋਵੇਗਾ akalidal, ਇਹਦੇ ਬਾਰੇ ਚਰਚਾਵਾਂ ਹੋਣਗੀਆਂ। ਪਰ ਦੂਜੇ ਪਾਸੇ ਦੁਬਾਰਾ ਇਹ ਚਰਚਾ ਚੱਲਦੀ ਪਈ ਹੈ ਕਿ ਅਕਾਲ ਤਖਤ ਦੇ ਹੁਕਮ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ, ਕਿਉਂਕਿ ਉਸ ਹੁਕਮ ਦੇ ਆਧਾਰ ਦੇ ਉੱਤੇ ਹੀ ਬਾਗੀ ਧੜਾ ਵੀ ਅੱਗੇ ਵੱਧ ਸਕਦਾ ਆ। ਚਰਚਾਵਾਂ ਚੱਲਦੀਆਂ ਪਈਆਂ ਕਿ ਬਾਗੀ ਧੜਾ ਜਿਹੜਾ ਆ ਉਹ ਅਜੇ ਜ਼ਬਾਨੀ ਤੌਰ ਦੇ ਉੱਤੇ ਤਾਂ ਬਹੁਤ ਕੁਝ ਕਰ ਰਿਹਾ, ਕਿਉਂਕਿ akalidal ਸੁਧਾਰ ਲਹਿਰ ਦੇ ਤੌਰ ਦੇ ਉੱਤੇ ਇਹ ਬਾਗੀ ਧੜਾ ਵਿਚਰਦਾ ਪਿਆ, ਪਰ ਚਰਚਾਵਾਂ ਇਹ ਚੱਲਦੀਆਂ ਪਈਆਂ ਕਿ ਇੱਕ ਵਾਰ ਅਕਾਲ ਤਖਤ ਸਾਹਿਬ ਤੋਂ ਫੈਸਲਾ ਆ ਗਿਆ ਤੇ ਉਸ ਤੋਂ ਬਾਅਦ ਬਾਗੀ ਧੜੇ ਦੇ ਵੱਲੋਂ ਆਪਣੀ ਇੱਕ ਪਾਰਟੀ ਵੀ ਐਲਾਨੀ ਜਾ ਸਕਦੀ ਹੈ। ਹਾਲਾਂਕਿ ਇਹਦੇ ਉੱਤੇ ਸੰਸੇ ਬਣੇ ਹੋਏ ਆ, ਕਿਉਂਕਿ ਪਹਿਲਾਂ ਇੱਕ ਪ੍ਰਧਾਨਗੀ ਦੇ ਖਿਲਾਫ ਆਵਾਜ਼ ਚੁੱਕੀ ਗਈ, ਹੁਣ ਇੱਕ ਪ੍ਰਧਾਨਗੀ ਜਿਹਦੇ ਉੱਤੇ ਬੈਠਾ ਹੋਇਆ ਇੱਕ ਲੀਡਰ ਹਰ ਇੱਕ ਚੀਜ਼ ਆਪਣੇ ਅਧੀਨ ਕਰਦਾ ਪਿਆ, ਇਹ ਇਲਜ਼ਾਮ ਉਸ ਲੀਡਰ ਦੇ ਉੱਤੇ ਲਗਾਏ ਗਏ ਸੀ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜੇ ਬਾਗੀ ਧੜਾ ਵੀ ਇਹੋ ਜਿਹਾ ਇੱਕ ਲੀਡਰ, ਜਿਵੇਂ ਕਿ ਫਰਜ਼ ਕਰਦੇ ਹਾਂ ਕਿ ਗੁਰਪ੍ਰਤਾਪ ਵਡਾਲਾ ਜਿਹੜੇ ਨੇ ਉਹਨਾਂ ਨੂੰ ਬਾਗੀ ਧੜਾ ਐਲਾਨ ਦਿੰਦਾ ਕਿ ਉਹ ਸਾਡੇ ਪ੍ਰਧਾਨ ਹੋਣਗੇ, ਜੇ ਗੁਰਪ੍ਰਤਾਪ ਵਡਾਲਾ ਹੀ ਪ੍ਰਧਾਨ ਹੋਣਗੇ ਤੇ ਉਹਨਾਂ ਦੇ ਵਿੱਚ ਤੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਕੀ ਫਰਕ ਰਹਿ ਜਾਏਗਾ? ਹਾਲਾਂਕਿ ਗੁਰਪ੍ਰਤਾਪ ਵਡਾਲਾ ਜ਼ਰੂਰ ਇਹ ਗੱਲ ਕਰਦੇ ਨੇ ਕਿ ਕਿਊਮੂਲੇਟਿਵ ਲੀਡਰਸ਼ਿਪ ਹੋਣੀ ਚਾਹੀਦੀ ਹੈ ਜਿਸ ਦੇ ਵਿੱਚ ਸਿਰਫ ਇੱਕ ਪ੍ਰਧਾਨ ਨਾ ਹੋਵੇ। ਖੈਰ, ਜੇ ਇਦਾਂ ਹੁੰਦਾ ਤਾਂ ਜ਼ਰੂਰ ਕੁਝ ਵੱਖਰਾ akalidal ਦੇ ਵਿੱਚ ਵੇਖਣ ਨੂੰ ਮਿਲ ਸਕਦਾ, ਪਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ akalidal ਜਿਹੜਾ ਆ ਉਹ ਸੂਤਰਾਂ ਮੁਤਾਬਕ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਬਾਅਦ ਇੱਕ ਜਨਤਕ ਐਲਾਨ ਕਰ ਸਕਦਾ ਹੈ ਜਿਸ ਆਧਾਰ ਦੇ ਉੱਤੇ ਇੱਕ ਵੱਖਰੀ ਪਾਰਟੀ ਐਲਾਨੀ ਜਾਵੇ। ਹਾਲਾਂਕਿ ਇਹਦੇ ਵਿੱਚ ਵੀ ਅਜੇ ਸੰਸੇ ਨੇ ਕਿ ਕੀ ਇਹ ਧੜਾ ਜਿਹੜਾ ਉਹ akalidal ਦਾ ਹੀ ਧੜਾ ਰਹੇਗਾ ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਹਟਾ ਕੇ ਤੇ akalidal ਦੀ ਪ੍ਰਧਾਨਗੀ ਦੇ ਉੱਤੇ ਕਬਜ਼ਾ ਕਰੇਗਾ ਜਾਂ ਫਿਰ ਇੱਕ ਵੱਖਰਾ ਧੜਾ, ਇੱਕ ਵੱਖਰੀ ਪਾਰਟੀ ਜਿਹੜੀ ਹੈ ਉਹ ਬਣਾਈ ਜਾਵੇਗੀ ਇਸ ਬਾਗੀ ਧੜੇ ਦੇ ਵੱਲੋਂ? ਇਹ ਅਜੇ ਸੰਸੇ ਬਣੇ ਹੋਏ ਨੇ। ਜੇ ਸੁਖਬੀਰ ਸਿੰਘ ਬਾਦਲ ਨੂੰ ਹਟਾਇਆ ਵੀ ਜਾਂਦਾ ਜਾਂ ਉਹ ਆਪ ਵੀ ਉਤਰਦੇ ਨੇ, ਕਿਉਂਕਿ ਚਰਚਾਵਾਂ ਚੱਲਦੀਆਂ ਸੀ ਕਿ ਅੰਦਰ ਖਾਤੇ ਸ਼ਾਇਦ ਸੁਖਬੀਰ ਸਿੰਘ ਬਾਦਲ ਵੀ ਪ੍ਰਧਾਨਗੀ ਤੋਂ ਲਾਂਭੇ ਹੋਣਾ ਚਾਹੁੰਦੇ ਨੇ, ਪਰ ਇਹਦੇ ਬਾਰੇ ਕੋਈ ਪ੍ਰਮਾਣਿਤ ਤੱਥ ਨਹੀਂ ਸੀਗਾ। ਪਰ ਜੇ ਇਹੋ ਜਿਹੀ ਸਿਚੁਏਸ਼ਨ ਬਣਦੀ ਵੀ ਹੈ ਤਾਂ ਇਹ ਵੇਖਣਾ ਹੋਵੇਗਾ ਕਿ ਕੀ ਹੁਣ ਇਹ ਬਾਗੀ ਧੜਾ ਉਸ akalidal ਦੇ ਉੱਤੇ ਕਾਬਜ਼ ਹੋਣਾ ਚਾਹੇਗਾ ਜਾਂ ਫਿਰ ਇੱਕ ਵੱਖਰੀ ਪਾਰਟੀ ਬਣਾਵੇਗਾ, ਕਿਉਂਕਿ ਜੇ ਪ੍ਰਧਾਨਗੀ ਹੀ ਲੈਣੀ ਹੈ ਤਾਂ ਪ੍ਰਧਾਨਗੀ ਲੈਣ ਦੀ ਇੱਛਾ ਰੱਖਣ ਵਾਲੇ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚ ਵੀ ਬੜੇ ਲੀਡਰ ਨੇ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਵਿਵਾਦ ਵੱਡਾ ਖੜਾ ਹੋ ਸਕਦਾ ਹੈ, ਪਰ ਉਡੀਕਣਾ ਹੋਵੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਕੀ ਆਉਂਦੇ ਨੇ, ਜਥੇਦਾਰ ਗਿਆਨੀ ਰਘਬੀਰ ਸਿੰਘ ਕੀ ਹੁਕਮ ਸੁਣਾਉਂਦੇ ਨੇ ਔਰ ਉਸ ਤੋਂ ਬਾਅਦ ਕੀ ਜਿਹੜਾ ਉਹ ਫੈਸਲਾ ਵੱਖ-ਵੱਖ ਧੜਿਆਂ ਵੱਲੋਂ ਕੀਤਾ ਜਾਂਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.